ਸੁਣੀ ਅਰਦਾਸ ਸੁਆਮੀ ਮੇਰੇ, ਸਗਲ ਘਟਾ ਬਨ ਆਈ, ਪ੍ਰਗਟ ਪਈ ਗੁਰੂ ਨਾਨਕ ਕੀ ਵਡਿਆਈ।
ਹਰਸਿਮਰਤ ਕੌਰ ਬਾਦਲ ਨੇ ਸੋਸ਼ਲ ਮੀਡੀਆ ਤੇ ਬਿਆਨ ਜਾਰੀ ਕਰਕੇ ਮਾਫੀ ਮੰਗੀ ਹੈ। ਜੀ ਹਾਂ, ਇਹ ਮਾਫੀ ਗੁਰਬਾਣੀ ਦੀਆਂ ਤੁਕਾਂ ਦੇ ਗਲਤ ਉਚਾਰਨ ਤੋਂ ਬਾਅਦ ਮੰਗੀ ਗਈ ਹੈ, ਜਿਸ ਦਾ ਸਿੱਖ ਜਥੇਬੰਦੀਆਂ ਹੀ ਨਹੀਂ, ਸਿਆਸੀ ਆਗੂਆਂ ਨੇ ਵੀ ਖਾਸਾ ਵਿਰੋਧ ਕੀਤਾ ਸੀ। ਦਰਅਸਲ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਨੀਂਹ ਪੱਥਰ ਮੌਕੇ Harsimrat Badal ਨੇ ਭਾਸ਼ਣ ਦਿੰਦਿਆਂ ਕੁਝ ਇਸ ਤਰ੍ਹਾਂ ਗੁਰਬਾਣੀ ਦੀਆਂ ਪੰਕਤੀਆਂ ਬੋਲੀਆਂ।
ਸੁਣੀ ਅਰਦਾਸ ਸੁਆਮੀ ਮੇਰੇ, ਸਗਲ ਘਟਾ ਬਨ ਆਈ, ਪ੍ਰਗਟ ਪਈ ਗੁਰੂ ਨਾਨਕ ਕੀ ਵਡਿਆਈ। ਸੁਣੀ ਅਰਦਾਸ ਸੁਆਮੀ ਮੇਰੇ, ਸਗਲ ਘਟਾ ਬਨ ਆਈ, ਪ੍ਰਗਟ ਪਈ ਗੁਰੂ ਨਾਨਕ ਕੀ ਵਡਿਆਈ।
ਇਸ ਤੋਂ ਬਾਅਦ ਵਿਵਾਦ ਖੜਾ ਹੋਣਾ ਲਾਜ਼ਮੀ ਸੀ। ਸੁਖਪਾਲ ਖਹਿਰਾ ਨੇ ਵੀ ਟਵੀਟ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਾਰਵਾਈ ਦੀ ਮੰਗ ਕੀਤੀ, ਪਰ ਇਸ ਤੋਂ ਪਹਿਲਾਂ ਹਰਸਿਮਰਤ ਕੌਰ ਬਾਦਲ ਨੇ ਮਾਫੀਨਾਮਾ ਜਾਰੀ ਕਰ ਦਿੱਤਾ। ਉਹਨਾਂ ਲਿਖਿਆ ਹੈ ਕਿ ਕੱਲ ਡੇਰਾ ਬਾਬਾ ਨਾਨਕ ਜੀ ਦੇ ਸਮਾਗਮ ਦੇ ਦੌਰਾਨ ਦਾਸ ਕੋਲੋਂ ਗੁਰਬਾਣੀ ਉਚਾਰਦਿਆਂ ਜੋ ਭੁੱਲ ਹੋਈ, ਉਹ ਗੁਰੂ ਸਾਹਿਬ ਤੇ ਸੰਗਤਾਂ ਪਾਸੋਂ ਖਿਮਾ ਦੀ ਜਾਚਕ ਹਾਂ ਜੀ। ਭੁੱਲਣਹਾਰ ਜੀਵ ਹਾਂ, ਸਤਿਗੁਰੂ ਬਖਸ਼ਣਹਾਰ ਨੇ। ਗੁਰੂ ਸਾਹਿਬ ਦੀ ਬਖਸ਼ਿਸ਼ ਤੇ ਮਾਣ ਹੈ ਕਿ ਸੁਮੱਤ ਬਖਸ਼ ਕੇ ਸਾਡੀਆਂ ਭੁੱਲਾਂ ਚੁੱਕਾਂ ਤੇ ਗਲਤੀਆਂ ਨੂੰ ਨਾ ਚਿਤਾਰਦੇ ਹੋਏ ਸਦਾ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਜੀ। ਖੈਰ, ਹੁਣ ਮਾਫੀ ਤਾਂ ਮੰਗ ਲਈ ਗਈ ਹੈ, ਪਰ ਕੀ ਹੁਣ ਮਸਲਾ ਮਾਫੀ ਦੇ ਨਾਲ ਸ਼ਾਂਤ ਹੋ ਜਾਵੇਗਾ ਜਾਂ ਧਾਰਮਿਕ ਸਜ਼ਾ ਤੱਕ ਜਾ ਪਹੁੰਚੇਗਾ, ਇਸ ਤੇ ਨਜ਼ਰ ਰਹੇਗੀ। Bureau report, D5 channel Punjabi.